ਸਤਿ ਸ਼੍ਰੀ ਅਕਾਲ ਪੰਜਾਬੀਓ, ਇੱਕ ਵਾਰ ਫੇਰ ਤੋਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਕੈਨੇਡਾ ਦੀ ਇਮੀਗ੍ਰੇਸ਼ਨ ਨੀਤੀ ਵਿੱਚ ਇੱਕ ਅਜੀਬ ਗੱਲ ਸਾਹਮਣੇ ਆਈ ਹੈ, ਜਿੱਥੇ ਇੱਕ ਪਾਸੇ ਸਰਕਾਰ ਵਿਦਿਆਰਥੀ ਵੀਜ਼ਾ ਸਖਤ ਕਰ ਰਹੀ ਹੈ, ਪਰ ਦੂਜੇ ਪਾਸੇ ਕਾਮਿਆਂ ਲਈ ਰੈੱਡ ਕਾਰਪੇਟ ਵਿਛਾ ਰਹੀ ਹੈ। ਇਹ ਬਦਲਾਅ ਇਸ ਲਈ ਹੋ ਰਹੇ ਹਨ ਕਿਉਂਕਿ ਕੈਨੇਡਾ ਦੇ ਸੂਬਿਆਂ ਅਤੇ ਕਾਰੋਬਾਰੀਆਂ ਨੂੰ ਕੰਮ ਕਰਨ ਵਾਲੇ ਲੋਕਾਂ ਦੀ ਬਹੁਤ ਜ਼ਿਆਦਾ ਲੋੜ ਹੈ। ਉਹਨਾਂ ਦੀ ਇਹ ਮੰਗ ਸਰਕਾਰ ਨੂੰ ਸੁਣਨੀ ਪਈ ਹੈ। ਕੈਨੇਡਾ ਦੀ ਸੰਘੀ ਸਰਕਾਰ ਨੇ ਸੂਬਿਆਂ ਨੂੰ ਪੀਆਰ ਲਈ ਕਾਮੇ ਚੁਣਨ ਦੀ ਜੋ ਸ਼ਕਤੀ ਦਿੱਤੀ ਹੋਈ ਹੈ, ਉਸ ਦਾ ਕੋਟਾ ਬਹੁਤ ਜ਼ਿਆਦਾ ਵਧਾ ਦਿੱਤਾ ਗਿਆ ਹੈ। ਕੋਟੇ ਵਿੱਚ ਵਾਧਾ ਸਾਲ ਦੋ ਹਜ਼ਾਰ ਪੱਚੀ ਵਿੱਚ PNP ਰਾਹੀਂ ਪਚਵੰਜਾ ਹਜ਼ਾਰ ਲੋਕਾਂ ਨੂੰ ਪੀਆਰ ਦੇਣ ਦਾ ਟੀਚਾ ਸੀ, ਪਰ ਦੋ ਹਜ਼ਾਰ ਛੱਬੀ ਵਿੱਚ ਇਸ ਨੂੰ ਵਧਾ ਕੇ ਇੱਕ ਲੱਖ ਕਰ ਦਿੱਤਾ ਗਿਆ ਹੈ। ਭਾਵ ਪੀਆਰ ਦੇ ਮੌਕੇ ਦੁੱਗਣੇ ਹੋ ਗਏ। ਇਹ ਲੋਕ ਸਿਰਫ ਵੱਡੀਆਂ ਨੌਕਰੀਆਂ ਲਈ ਨਹੀਂ ਚਾਹੀਦੇ, ਸਗੋਂ ਹਰ ਕੰਮ ਦੇ ਲਈ ਲੋਕ ਚਾਹੀਦੇ ਨੇ, ਜਿਵੇਂ ਕਿ ਕੰਸਟਰਕਸ਼ਨ ਕਾਮੇ, ਹੈਲਥ ਕੇਅਰ ਸਟਾਫ, ਨਰਸਾਂ, ਸਪੋਰਟ ਸਟਾਫ, ਟਰੱਕ ਡਰਾਈਵਰ ਅਤੇ ਖੇਤੀਬਾੜੀ ਕਾਮੇ। ਇਸ ਦਾ ਮਤਲਬ ਹੈ ਕਿ ਕੈਨੇਡਾ ਨੂੰ ਦੇਸ਼ ਦੀ ਬੁਨਿਆਦੀ ਅਰਥ ਵਿਵਸਥਾ ਚਲਾਉਣ ਵਾਲੇ ਲੋਕਾਂ ਦੀ ਸਖਤ ਜ਼ਰੂਰਤ ਹੈ। ਤੇਤੀ ਹਜ਼ਾਰ ਤੋਂ ਵੱਧ ਵਿਦਿਆਰਥੀਆਂ ਲਈ ਨਵਾਂ ਪੀਆਰ ਰਾਹ। ਬਹੁਤ ਸਾਰੇ ਅੰਤਰਰਾਸ਼ਟਰੀ ਵਿਦਿਆਰਥੀ ਪੜ੍ਹਾਈ ਤੋਂ ਬਾਅਦ ਕੰਮ ਤਾਂ ਕਰ ਰਹੇ ਹਨ, ਪਰ ਪੀਆਰ ਲਈ ਲੋੜੀਂਦੇ ਪੁਆਇੰਟ, ਸੀਆਰਐਸ ਸਕੋਰ ਨਾ ਮਿਲਣ ਕਾਰਨ ਅਟਕ ਜਾਂਦੇ ਹਨ। ਸਰਕਾਰ ਨੇ ਹੁਣ ਇਸ ਸਮੱਸਿਆ ਨੂੰ ਹੱਲ ਕਰਨ ਲਈ ਇੱਕ ਬਿਲਕੁਲ ਨਵਾਂ ਪੀਆਰ ਪਾਥਵੇ ਬਣਾਇਆ ਹੈ। ਕਿੰਨੇ ਲੋਕਾਂ ਨੂੰ ਲਾਭ? ਇਸ ਨਵੇਂ ਰਾਹ ਰਾਹੀਂ ਤੇਤੀ ਹਜ਼ਾਰ ਤੋਂ ਵੱਧ ਵਿਦਿਆਰਥੀਆਂ ਨੂੰ, ਜੋ ਪਹਿਲਾਂ ਹੀ ਕੈਨੇਡਾ ਵਿੱਚ ਕੰਮ ਕਰ ਰਹੇ ਹਨ, ਸਿੱਧੀ ਪੀਆਰ ਦਿੱਤੀ ਜਾਵੇਗੀ। ਇਸ ਦਾ ਮਕਸਦ ਉਹਨਾਂ ਹੁਸ਼ਿਆਰ ਅਤੇ ਤਜਰਬੇਕਾਰ ਲੋਕਾਂ ਨੂੰ ਕੈਨੇਡਾ ਵਿੱਚ ਰੋਕ ਕੇ ਰੱਖਣਾ ਹੈ, ਜੋ ਇੱਥੇ ਪੜ੍ਹਾਈ ਕਰ ਚੁੱਕੇ ਹਨ। ਸਰਕਾਰ ਨਹੀਂ ਚਾਹੁੰਦੀ ਹੈ ਕਿ ਇਹ ਲੋਕ ਆਪਣਾ ਤਜਰਬਾ ਲੈ ਕੇ ਕਿਸੇ ਹੋਰ ਦੇਸ਼ ਚਲੇ ਜਾਣ। ਸਾਲ ਦੋ ਹਜ਼ਾਰ ਛੱਬੀ ਵਿੱਚ ਕੈਨੇਡਾ ਆਪਣਾ ਭਵਿੱਖ ਦੇਖ ਰਿਹਾ ਹੈ। ਲੋਕਾਂ ਲਈ ਮੌਕਿਆਂ ਦਾ ਸਾਲ ਹੋਵੇਗਾ। PNP ਅਤੇ ਨਵੇਂ ਪਾਥਵੇ ਰਾਹੀਂ ਕੁੱਲ ਮਿਲਾ ਕੇ ਲਗਭਗ ਅੱਸੀ ਹਜ਼ਾਰ ਤੋਂ ਵੱਧ ਲੋਕਾਂ ਨੂੰ ਪੀਆਰ ਦੇ ਨਵੇਂ ਰਾਹ ਖੁੱਲ੍ਹ ਰਹੇ ਹਨ। ਕੈਨੇਡਾ ਦੀ ਨੀਤੀ ਵਿੱਚ ਆਰਥਿਕ ਲੋੜ ਦਾ ਪੱਖ ਨੂੰ ਹੁਣ ਰਣਨੀਤਿਕ ਦਬਾਅ ਨਾਲੋਂ ਜ਼ਿਆਦਾ ਭਾਰੀ ਹੋ ਗਿਆ ਹੈ। ਸਰਕਾਰ ਭਾਵੇਂ ਵੀਜ਼ਾ ਨਿਯਮ ਸਖਤ ਕਰੇ, ਪਰ ਆਪਣੀ ਅਰਥ ਵਿਵਸਥਾ ਨੂੰ ਬਚਾਉਣ ਲਈ ਉਸ ਨੂੰ ਕਾਮਿਆਂ ਨੂੰ ਸਵਾਗਤ ਕਰਨਾ ਪਵੇਗਾ। ਇਹ ਸੀਗੀ ਕੈਨੇਡਾ ਦੇ ਨਾਲ ਜੁੜੀ ਹੋਈ ਇੱਕ ਬਹੁਤ ਵੱਡੀ ਖਬਰ ਜੋ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਜੇਕਰ ਤੁਸੀਂ ਸਾਡੇ ਪੇਜ ਉੱਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਪੇਜ ਨੂੰ ਜਰੂਰ ਲਾਈਕ ਕਰੋ, ਬੈਲ ਆਈਕਨ ਦੱਬ ਦਿਓ। ਕੋਈ ਵੀ ਨਵੀਂ ਜਾਣਕਾਰੀ ਨਿਕਲ ਕੇ ਸਾਹਮਣੇ ਆਵੇਗੀ, ਸਭ ਤੋਂ ਪਹਿਲਾਂ ਤੁਹਾਨੂੰ ਇਸੇ ਚੈਨਲ ਦੇ ਵਿੱਚ ਦੇਖਣ ਨੂੰ ਮਿਲੇਗੀ।